ਪਰਸੋਂ ਬਾਜੀ ਆ, ਅੱਜ ਆਖਰੀ ਗੇੜਾ ਆ, ਅੱਜ ਜੌਂਸਰਾ ਛੱਡੀਏ। ਐ ਚੱਲ ਮੇਰੇ ਆ ਪੱਠਿਆ, ਬਾਜੀ ਤੂੰ ਜਿੱਤਣੀ ਆ।
ਬਾਰੀ ਸਿਰ ਤੇ ਆਈ ਆ, ਕੁੜੀ ਹਵੇ ਸਿਰ ਨਹੀਂ ਚੁੱਕਦੇ, ਪਤਾ ਨਹੀਂ ਕੀ ਵਾਗੜਾ ਵੜ ਗਿਆ ਇਹਨਾਂ ਨੂੰ। ਉਹ ਮੱਗਰ ਦਾ ਜੌਂਸਰਾ ਵੇਖ ਕਿਦਾਂ ਡਾਰੀ ਲਾਉਣ ਡਿਆ ਈ। ਮੱਗਰ ਦਾ ਚੇਲਾ ਸੇਵਾ ਹੀ ਬੜੀ ਕਰਦਾ ਨਾ, ਤੇ ਮੇਰਾ ਚੇਲਾ ਅਜੇ ਤੱਕ ਦਾਣੇ ਲੈ ਕੇ ਨਹੀਂ ਮੁੜਿਆ। ਉਹ ਇੰਨੇ ਦਾਣੇ ਪਾਈ ਨਾ ਫਰੇਵਾ ਨਾ ਕਰਾ ਦੀ ਇਹਨਾਂ ਨੂੰ।
ਉਹ ਫਰੇਵਾ ਗਟਾਰਾਂ ਨੂੰ ਹੀ ਹੁੰਦਾ ਵਾ, ਬਾਜਾਂ ਨੂੰ ਨਹੀਂ ਹੁੰਦਾ। ਉਸਤਾਦ ਜੀ ਗਿਰੀਆਂ ਵੀ ਲੈ ਕੇ ਆਓ।
ਆਉਂਦਾ ਹੀ ਬਾਂਦਰ ਜਿਹਾ, ਪਤਾ ਨਹੀਂ ਕਿੱਥੇ ਰਹਿ ਜਾਂਦਾ ਏ। ਉਹ ਆ ਜਾ ਆ ਜਾ ਗਾ।
ਮਰ ਜਾਣਿਆ, ਸਾਰੀ ਦਿਹਾੜੀ ਕਬੂਤਰਾਂ ਦੇ ਢੂਏ 'ਚ ਵੜਿਆ ਰਹਿਣਾ, ਕੋਈ ਕੰਮ ਧੰਦਾ ਵੀ ਕਰ ਲਿਆ ਕਰ।
ਉਹ ਮਾਤਾ ਤੈਨੂੰ ਕੀ ਪਤਾ ਵਾ, ਐਤਕੀਆਂ ਹੀ ਫੋੜ ਜਿੱਤਣਾ ਵਾ।
ਫੋੜ ਕਾਹਦੇ ਨਾਲ ਜਿੱਤਣਾ? ਦਾਣੇ ਤੇ ਘਰੋਂ ਚੋ ਚੋ ਖੜਦਾ।
ਉਹ ਤੈਨੂੰ ਨਹੀਂ ਪਤਾ, ਸ਼ਿਗਰਦੀਆਂ ਦੇ ਘਰ ਖਵਾਉਣੇ ਪੈਂਦੇ ਆ।
ਉਹ ਜਾ ਉਹ ਵੇਲੜ ਜਿੰਨਾ ਤੂੰ ਰਲਿਆ ਵਾ, ਸਾਰੀ ਦਿਹਾੜੀ ਕੁੱਤਿਆਂ ਵਾਂਗੂ ਫਿਰਦੇ ਰਹਿੰਦੇ ਜੋ।
ਤੇ ਤੂੰ ਮੇਰੇ ਮਗਰ ਮਗਰ ਕਿੱਧਰ ਆਉਣੀ ਆ?
ਤੂੰ ਤੇ ਆਪਣੇ ਕੰਮ ਕਰ ਛੱਡੇ ਆ, ਮੈਂ ਤੇ ਆਪਣੇ ਕੰਮ ਕਰ ਜਾਣਾ ਹੀ ਆ ਨਾ।
ਜਾ ਫਿਰ, ਮੇਰੇ ਮਗਰ ਨਾ ਆਇਆ ਕਰ ਐਵੇਂ।
ਪੀਰਾਂ ਦਾ ਮੇਲਾ ਆਉਂਦਿਆ ਵਾ, ਚਲੋ ਗਾਂ ਚੱਲੀਏ, ਕਵਾਲੀਆਂ ਲੱਗਣੀਆਂ, ਸੂਟ ਬਣਾਉਣੇ ਆ।
ਇੱਕ ਸ਼ੌਕ ਕਬੂਤਰਬਾਜੀ ਦਾ। ਬਸ ਤੈਨੂੰ ਇਹੋ ਹੀ ਪਤਾ, ਹੋਰ ਥੋੜੀ ਕੋ ਪਤਾ ਤੈਨੂੰ। ਜੋ ਤੇ ਸਵਾਲ ਦਾ ਨਾਂ ਸੁਣਿਆ ਹੀ, ਕਿੰਨੇ ਟਰੈਕਟਰ ਜਿੱਤੇ ਉਹਨੇ, ਤੇ ਆ ਸਪਲੈਂਡਰ ਵੀ ਆਪਾਂ ਉੱਥੇ ਜਿੱਤਿਆ ਵਾ। ਤੂੰ ਵੀ ਆਪਣੀਆਂ ਹੀ ਮਾਰਦੀ ਰਹਿਨੀ ਆ। ਓਏ ਪਛਾਣ ਜਾ, ਗਿਰੀਆਂ ਨੂੰ ਨਾ ਹੱਥ ਲਾਈ, ਦੂਸਰਾ ਵਾਲਾ ਕਬੂਤਰ ਤਿਆਰ ਕਰਨ ਡਿਆ ਵਾ ਮੈਂ, ਛਿੱਕਾਂ ਮਰਾਉਣੀਆਂ ਐਤਕੀ ਸਾਰਿਆਂ ਦੀਆਂ। ਪਛਾਣ ਜਾ, ਪਛਾਣ ਜਾ। ਓ ਚੇਲਿਆ, ਓ ਲੈ ਜਾ ਗਿਰੀਆਂ ਗੁਰੀਆਂ, ਇਹਨਾਂ ਹੱਥੋਂ ਨਹੀਂ ਉਹ ਭਲਾ।
ਬਸ ਠੀਕ ਆ।
ਨਹੀਂ ਤੂੰ ਚੁੱਪ ਕਰ ਜਾ, ਮੈਨੂੰ ਪਤਾ ਤੂੰ ਕੀ ਕਹਿਣਾ ਵਾ। ਨਿਆਣਿਆਂ ਨਾਲੋਂ ਤੈਨੂੰ ਕਬੂਤਰ ਪਿਆਰੇ ਆ, ਐਰਾ ਵਗੈਰਾ। ਠੀਕ ਆ, ਬਸ ਚੁੱਪ ਕਰ ਜਾਣ।
ਕਬੂਤਰ ਹੀ ਚੰਗੇ ਲੱਗਦੇ ਤੈਨੂੰ, ਅੱਗ ਲੱਗੀ ਕਬੂਤਰਾਂ ਦੀ।
ਕਾਲਿਆ ਮਾਲਵੇ ਵਾਲਾ ਕੁੜਕਦਾ ਹੀ ਨਹੀਂ, ਉਹਨੇ ਕਿਤੇ ਆਪਾਂ ਨੂੰ ਨਕਲੀ ਕਿ ਨਹੀਂ ਦੇਤਾ? ਪੈਸੇ ਤਾਂ ਆਪਾਂ ਉਹਦੇ ਦੇ ਹੀ ਦੇਣੇ ਆ।
ਉਹ ਉਸਤਾਦ ਜੀ, ਆਪਾਂ ਵੀ ਇੱਕ ਵਾਰੀ ਗਿਰੀਆਂ ਗੁਰੀਆਂ ਲਿਆਈਏ, ਫੇਰ ਵੇਖੀ ਕਿੰਨਾ ਠੱਲਾਂ ਪਾਉਂਦੇ ਆ।
ਉਹ ਕਾਲਿਆ, ਮੇਰਾ ਇੰਨਾ ਤਜਰਬਾ ਆ ਨਾ, ਮੈਂ ਦਾਣਿਆਂ ਤੇ ਕਬੂਤਰ ਬਣਾ ਦਿੰਨਾ ਆ। ਓਏ ਮੱਗਰਾ, ਆ ਚੇਲਾ ਤੇਰਾ ਸਾਡੇ ਕਬੂਤਰਾਂ ਨੂੰ ਗਟਾਰਾਂ ਕਟੂਰੀਆਂ ਦੱਸਦਾ ਹੀ, ਇਹ ਤਾਂ ਮੈਂ ਖੰਭ ਜੇ ਕੁਤਰ ਦੇਣੇ, ਮੁੜ ਕੇ ਤੇਰੇ ਮਿਰਚਾਂ ਲੱਗਣੀਆਂ।
ਪੁੱਤ, ਜਦੋਂ ਅਸੀਂ ਫੋੜ ਜਿੱਤਣਾ ਨਾ, ਤੁਸੀਂ ਉਸਤਾਦ ਤੋਂ ਆਣ ਕੇ ਪੁੱਛਿਆ ਕਰਨਾ ਵਾ ਕਬੂਤਰ ਕਿੱਦਾਂ ਸਾਂਭੀਦੇ ਆ।
ਦੱਸ ਦੇ ਕਾਲਿਆ ਇਹਨਾਂ ਨੂੰ।
ਉਹ ਕਾਲਿਆ, ਟੈਂਕੀ ਦਾ ਤਾਂ ਸਾਰੇ ਕਬੂਤਰ ਫੜਦੇ ਜੇ, ਇਹ ਤੋਂ ਫੋੜ ਜਿੱਤਣੇ ਆ।
ਓਏ ਮੱਗਰਾ, ਟੈਂਕੀ ਦਾ ਕਬੂਤਰ ਫੜਨ ਲਈ ਵੀ ਤਜਰਬਾ ਚਾਹੀਦਾ, ਜੋ ਸਿਰਫ ਯਾਕੀ ਕਬੂਤਰਬਾਜ਼ ਕੋ ਆ।
ਓ ਜਾ ਓਏ, ਤਜਰਬਾ ਨਹੀਂ ਆ ਤੇਰੇ ਕੋਲ, ਤੇਰੇ ਕੋਲ ਸਿਰਫ ਤਰਲੇ ਆ।
ਸਾਡੀ ਗੱਲ ਤੇ ਸਹੀ ਆ, ਉਦੋਂ ਆਪਾਂ ਤਰਲੇ ਆਣਾ ਕਬੂਤਰ ਲਿਆਂਦਾ ਵਾ।
ਤੇ ਉਹ ਜਗਰਾਤੇ ਵਾਲਾ ਕੀ ਚੱਕਰ ਪੈ ਗਿਆ, ਪਹਿਲਾਂ ਉਹ ਤੇ ਦੱਸ।
ਉਹ ਨਹੀਂ, ਉਹ ਤੇ ਮੇਰੇ ਤੋਂ ਭੇਟ ਜੀ ਗਲਤ ਹੋ ਗਈ, ਨਹੀਂ ਤੇ ਕੰਮ ਤੇ ਵਧੀਆ ਚੱਲ ਗਿਆ ਸੀ ਮੇਰਾ।
ਉਸਤਾਦ ਜੀ, ਜਗਰਾਤੇ ਵੀ ਗਾਉਂਦੇ ਨੇ ਤੁਸੀਂ?
ਹੋਰ।
ਉਹ ਮੈਂ ਵੀ ਘਰੇ ਗੜਵੀ ਹੋਈ ਆਉਣਾ, ਮੈਨੂੰ ਵੀ ਲੈ ਲਿਆ ਕਰੋ।
ਉਹ ਕੋਈ ਨਹੀਂ ਆ, 2 ਦਿਨ ਖਲੋ ਜਾ, ਆ ਗਈ ਬਾਜੀ, ਫਿਰ ਪਤਾ ਲੱਗੂ ਕਿਹਦੇ 'ਚ ਕਿੰਨਾ ਕੁ ਦਮ ਆ।
ਇਹ ਪਤਾ ਲੱਗੂ ਤੈਨੂੰ ਚੇਲਿਆ, ਤੈਨੂੰ ਨਹੀਂ ਪਤਾ ਮੇਰੀ ਕਿੰਨੀ ਚੜਾਈ ਆ। ਮੋਰ ਬੱਬੀ ਵਾਲਿਆਂ ਨੂੰ ਜਾਣਦਾ ਵਾ?
ਹਾਂਜੀ ਹਾਂਜੀ ਉਸਤਾਦ ਜੀ।
ਅਸੀਂ ਦੋਵੇਂ ਜਣੇ ਇਕੱਠੇ ਪੜ੍ਹਦੇ ਰਹੇ ਓ।
ਹੈਂ?
ਉਹ ਕਬੂਤਰਾਂ ਦੇ ਚੱਕਰਾਂ 'ਚ ਪੈ ਗਿਆ, ਮੈਂ ਆਪਣਾ ਜਗਰਾਤਿਆਂ ਦਾ ਕੰਮ ਛੋ ਕੇ ਬਹਿ ਗਿਆ।
ਠੀਕ ਆ।
ਇੱਧਰ ਹੀ ਗਾ ਕਬੂਤਰ।
ਹਾਂਜੀ ਹਾਂਜੀ।
ਆ ਜਾ, ਤਰਲੇ ਤੁਰਲੇ ਮਾਰ ਕੇ ਚੜ ਜਾਂਗੇ।
ਉਹ ਦਾਣੇ ਤੇ ਆਪਾਂ ਲੈਂਦੇ ਨਹੀਂ ਆ।
ਉਹ ਕੋਈ ਨੀ, ਦਾਣੇ ਵੀ ਲੈ ਲਾਂਗੇ, ਤਰਲੇ ਤੁਰਲੇ ਮਾਰ ਕੇ ਆ ਜਾ।
ਆੜੋ ਆੜੋ।
ਉਸਤਾਦ, ਕਬੂਤਰ ਬੜੇ ਟੌਪ ਦਾ ਆਇਆ ਈ ਓ, ਆਪਾਂ ਫੜ ਲਈਏ, ਨਹੀਂ ਤੇ ਕਾਲੇ ਉਹਨਾਂ ਨੇ ਫੜ ਲੈਣਾ ਈ ਓ।
ਆਹੋ ਈ ਓਏ, ਇਹ ਕਿਹਦਾ ਕਬੂਤਰ ਆ?
ਰਾਤ ਹਨੇਰੀ ਨੂਰੀ ਚ ਉੱਡਦਾ ਆ ਗਿਆ ਵਾ।
ਕਬੂਤਰ ਤੇ ਚੰਗਾ ਲੱਗਣਾ, ਡਾਰੀ ਵੀ ਭਰਨ ਡਿਆ ਵਾ।
ਆਹੋ।
ਉਹ ਨਹੀਂ ਨਹੀਂ, ਆਪਾਂ ਉੱਥੇ ਨਹੀਂ ਜਾਣਾ, ਤੂੰ ਛਤੜੀ ਫੜ ਆ, ਦਾਣੇ ਦੂਣੇ ਪਾ ਆ, ਛੱਡ ਆਪਣੇ ਕਬੂਤਰ, ਵੇਖੀ ਆਉਂਦਾ ਇੱਧਰ ਨੂੰ।
ਆਹ।
ਆ ਆ ਆ ਆ ਆ ਆ ਆਉਂਦਾ ਹੀ ਆਉਂਦਾ, ਘੁੰਮਦਾ ਹੀ ਘੁੰਮਦਾ ਹੀ। ਲਾ ਛਤੜੀ, ਛਤੜੀ ਲਾ। ਆ ਆ ਆ ਆ ਆ ਆ।
ਵੀਰ ਜੀ।
ਹਾਂਜੀ, ਕੌਣ ਜੀ?
ਉਹ ਵੀਰ ਜੀ, ਕਬੂਤਰ ਬਹਿ ਗਿਆ ਤੁਹਾਡੇ ਕੋਠੇ ਤੇ, ਫੜ ਲਈਏ?
ਉਹ ਨਹੀਂ, ਅਸੀਂ ਨਹੀਂ ਕਬੂਤਰਾਂ ਦੇ ਗਾਹਕ ਭਰਾਵਾ।
ਨਵਾਂ ਲਿਆਂਦਾ ਜੇ, ਪਰ ਪੂਰ ਨਹੀਂ ਕੱਟੇ, ਇਸ ਕਰਕੇ ਗਿੱਜਾ ਨਹੀਂ ਆਡੇ ਯਾਰ, ਫੜ ਲੈਣ ਦੋ।
ਵੀਰ ਜੀ ਵੇਲੋ ਤਰਲਾ ਹੀ ਆ, ਮੇਰੇ ਉਸਤਾਦ ਨੇ ਫੋੜ ਜਿੱਤਣਾ ਕਬੂਤਰ ਤੋਂ ਵੇਲੋ।
ਨਹੀਂ ਨਹੀਂ, ਮੈਂ ਯਾਰ ਨਹੀਂ ਚੜ੍ਹਨ ਦੇਣੀ, ਮੈਂ ਨਹੀਂ ਚੜ੍ਹਨ ਦੇਣੀ।
ਫੋੜ ਜਿੱਤਣਾ ਕਬੂਤਰ ਤੋਂ ਵੇਲੋ ਵੇਲੋ।
ਮਿੰਟ ਲਾਇਆ ਫਿਰ, ਅਸੀਂ ਵਾਂਢੇ ਜਾਣਾ ਵਾ, ਚੰਗਾ।
ਠੀਕ ਆ।
ਉਹ ਜਾ ਦਾਣੇ ਤੇ ਮੰਗ ਲਾ ਥੋੜੇ ਜਿਹੇ।
ਵੀਰ ਜੀ, ਆਹ ਦਾਣੇ ਦਿਓ। ਹਾਂ, ਕਣਕ ਹੈਗੀ ਕਣਕ ਆ ਆ ਆ। ਉਸਤਾਦ ਜੀ, ਮਾਲ ਵੇਲਾ ਲੱਗਦਾ ਮੈਨੂੰ।
ਨਹੀਂ, ਮੈਨੂੰ ਤੇ ਮਾਝੇ ਦਾ ਲੱਗਦਾ ਵਾ,
ਕਿਉਂ?
ਤਾਈਓ ਨੀ ਇਹਨੂੰ ਚੈਨ ਜਿਹਾ ਆਉਣ ਡਿਆ। ਆ ਬੱਲੇ ਚੇਲਿਆ, ਆਈ ਆਪਣਾ ਚੇਲਾ।
ਆ ਬੱਲੇ, ਚੱਲ ਮਾਲਵੇ ਵਾਲਿਆ, ਆ ਜਾ। ਹਾਂਜੀ, ਆਪਾਂ ਫੋੜ ਜਿੱਤਣਾ ਜੀ ਹੁਣ।
ਆਪਣਾ ਤਾਂ ਕਿੱਦਾਂ ਪਰ ਅੱਜ ਦੀਦੇ ਨੀ ਗੁਰੂ ਚੇਲਾ ਫੜ ਲਿਆਂਦਾ ਨਾ ਕਬੂਤਰ, ਜੈਕੀ ਜੈਕੀ ਆ।
ਉਸਤਾਦ ਜੀ, ਫੇਰ ਕੱਲ ਤਰਲੇ ਤੁਰਲੇ ਮਾਰ ਕੇ ਲੈ ਹੀ ਜਾਂਦਾ ਕਬੂਤਰ।
ਓਏ ਤਰਲਿਆਂ ਤੁਰਲਿਆਂ ਨਾਲ ਨਹੀਂ ਲਿਆਂਦਾ, ਜੁਰਤ ਨਾਲ ਲਿਆਂਦਾ ਆ। ਟੈਂਕੀ ਤੋਂ ਮੈਂ ਫੜਾ ਕਬੂਤਰ, ਨਾ ਕੋਈ ਕੰਮ ਨਾ ਕੋਈ ਕਾਜ, ਨਾ ਆ ਮੇਰਾ ਜੈਕੀ ਕਬੂਤਰਬਾਜ਼।
ਵਾਹ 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 ਉਸਤਾਦ ਜੀ। ਓਏ ਇੱਕ ਹੋਰ ਉੱਡਣ ਡਿਆ ਜੇ, ਉਹ ਵੀ ਫੜ ਲਈਏ।
ਸੂਲੀ ਉੱਤੇ ਟੰਗੀ ਦਿੱਤੇ ਛਾਂ।
ਉਸਤਾਦ, ਜੇ ਆਪਾਂ ਕਿਤੇ ਉੱਥੇ ਚੱਲ ਜਾਂਦੇ ਨਾ ਤੇ ਕਬੂਤਰ ਆਪਣਾ ਸੀ, ਉਹ ਕਾਲੇ ਹੋਣਾ ਨੇ ਫੜ ਹੀ ਲਿਆ ਵਾ, ਉਹਨਾਂ ਨੂੰ ਨਾ ਪਤਾ ਨਾ ਥੋ। ਤੇ ਜੇ ਆਪਾਂ ਚੱਲਦੇ ਤੁਹਾਡੇ ਤੇ ਮੋਢੇ ਤੇ ਆਣ ਕੇ ਬਹਿ ਜਾਣਾ ਸੀ ਉਸਤਾਦ।
ਓਏ ਉਹ ਤੇ ਗੱਲ ਹੈਗੀ ਆ, ਪਰ ਉਹ ਕਬੂਤਰ ਜਾਲੀ ਆ, ਉਧਰ ਚੁੰਝ ਵੇ ਉਹਦੀ। ਉਹ ਵਾਰਾ ਕਬੂਤਰਾਂ ਨਾਲ ਉੱਡਦਾ ਰਿਹਾ ਵਾ, ਉਹਨੇ ਵੇਖੀ ਇਹਨਾਂ ਦੇ ਕਬੂਤਰ ਵੀ ਲੈ ਪੈਣੇ ਆ। ਉਹ ਤੇ ਪਰਚੂਨ ਮਾਲ ਆ, ਨਾਲੇ ਮੰਡੀਆਂ 'ਚ ਦਾਣੇ ਚੁੱਕ ਚੁੱਕ ਤੇ ਕਬੂਤਰ ਭਾਲਣ ਡੇ ਉਹ ਸਾਰੇ। ਉਹ ਕਬੂਤਰ ਜਾਲੀ ਆ ਸਾਰੇ। ਆ ਆਪਣਾ ਇੱਕੋ ਹੀ ਵੇਖੀ ਜੌਂ ਸਿਰਾ ਕਿਤਰਾ ਯੈਸ ਯੈਸ ਕਰਾਉਂਦਾ ਉਹਨਾਂ ਦੀ। ਤੂੰ ਟੈਨਸ਼ਨ ਨਾ ਲੈ, ਵੇਖੀ ਆਈ ਤੂੰ। ਨਾਲੇ ਇਹਨਾਂ ਨੂੰ ਪਤਾ ਲੱਗੂਗਾ ਨਾ ਵੀ ਨਸਲਾਂ ਕੀ ਹੁੰਦੀਆਂ ਵਾ। ਇਹਨਾਂ ਨੇ ਇਹਦੇ ਕਬੂਤਰ ਵੇਖੇ ਹੀ ਨਹੀਂ ਆ।
ਉੜ ਜਾ ਬਈ।
ਕਾਲਿਆ, ਇਹ ਤੇ ਇੱਥੇ ਨਹੀਂ ਆਸਰਾ ਕਰਨ ਦੇ, ਬਾਜੀ ਇਹਨਾਂ ਨੇ ਆਪਾਂ ਨੂੰ ਘਟਾ ਜਤਾਉਣੀ ਆ।
ਉਹ ਗੱਲ ਤੇ ਮੈਂ ਕਾਂਡਿਆ ਉਸਤਾਦ ਜੀ, ਉਧਰ ਮੱਗਰ ਦਾ ਜੌਂਸਰਾ ਸਵੇਰ ਦਾ ਡਾਰੀਆਂ ਭਰਨ ਡਿਆ ਵਾ।
ਉਸਤਾਦ, 12 ਵਜੇ ਭਾਇਆ ਸੀ ਕੱਲ ਆਪਾਂ ਤੇ ਵੱਧ ਕੇ ਉੱਡਣ ਦੇ ਹੀ ਅੱਜ ਤੇ ਇਹਨੇ ਖੁੱਤੀਆਂ ਪਾਉਣੀਆਂ ਹੀ ਓ।
ਮੈਂ ਨਾ ਚੇਲਿਆ, ਇਹ ਜਿਹੜਾ ਜੌਂ ਸਿਰਾ ਨਾ ਆਪਣਾ, ਇਹਨੇ ਕੱਪ ਜਿੱਤ ਕੇ ਲਿਆਉਣਾ ਹੀ ਲਿਆਉਣਾ ਵਾ।
ਸਹੀ ਗੱਲ ਆ।
ਤੇ ਕੱਲ ਮੇਰੀ ਗੁਲਜ਼ਾਰ ਸਿੱਧਵਾਂ ਨਾਲ ਹੋਈ ਆ ਗੱਲ, ਉਹਨੇ ਮੈਨੂੰ ਪਾਣੀ ਦੱਸਿਆ ਇੱਕ, ਕਹਿੰਦਾ ਉਹ ਲਾਵੀਂ ਇਹਨੂੰ, ਕਹਿੰਦਾ ਫਿਰ ਵੇਖੀ ਕਿਤਨਾ ਬਾਜ ਬਣਦਾ ਵਾ,
ਸਹੀ ਗੱਲ ਆ।
ਕਾਲਿਆ, ਬਾਜੀ ਜਿੱਤਣੀ ਐ ਐਤਕੀ, ਜੋ ਮਰਜ਼ੀ ਹੋ ਜੇ,
ਤੇ ਨਾਲੇ ਫੇਰ ਹੀ ਉਹਨਾਂ ਨੂੰ ਪਤਾ ਲੱਗੂਗਾ ਵੀ ਨਸਲਾਂ ਕੀ ਹੁੰਦੀਆਂ ਵਾ।
ਕੋਈ ਤੇ ਜੁਗਾੜ ਕਰਨਾ ਪਊਗਾ।
ਵੇ ਵੇ, ਬਾਜ਼ੀਆਂ ਮਾਰਦਾ ਵੇ ਐ।
ਆਹਾ
ਕਾਲਿਆ।
ਹਾਂਜੀ।
ਐ ਆ ਜਾ ਬਾਗੇ ਭਾ, ਬਹਿ ਜਾ। ਹੋਰ ਕੀ ਹਾਲ ਆ? ਬੜੀ ਕਲਾ ਤੇਰੇ ਹੱਥਾਂ 'ਚ ਹੈ। ਮੱਗਰ ਦੇ ਕਬੂਤਰ ਤੇਰੇ ਸਿਰੋਂ ਪਲਣ ਆ। ਦਾਣਾ ਫੱਕਾ ਤੂੰ ਪਾਵੇਂ, ਪਾਣੀ ਤੂੰ ਢਾਵੇਂ, ਪਰ ਤੇਰਾ ਗੁਣ ਨਹੀਂ ਪੈਣ ਡਿਆ ਉਹਨਾਂ। ਤਰਸ ਆਉਂਦਾ ਮੈਨੂੰ ਤੇਰੇ ਤੇ।
ਵੇਲਾ ਕੱਲ ਮੈਨੂੰ ਪੈਸਿਆਂ ਦੀ ਲੋੜ ਸੀ, ਉਸਤਾਦ ਨੂੰ ਇੱਕੋ ਫੋਨ ਕੀਤਾ ਵਾ, ਉਸੇ ਟਾਈਮ ਪੈਸੇ ਦਿੱਤੇ ਉਸਤਾਦ ਨੇ। ਉਹ ਨਾਲੇ ਜਿਹੜੀ ਬਾਠੀ ਬਾਰੀ ਹੋਈ ਸੀ, ਤੁਸੀਂ 30,000 ਰੁਪਏ ਜਿੱਤਿਆ ਸੀ, ਘੱਟੋ ਘੱਟ 10-12 ਹਜ਼ਾਰ ਤੈਨੂੰ ਦਿੱਤਾ ਹੀ ਹੋਣਾ ਵਾ।
ਉਹਨੇ ਤੇ ਗੁਰੂਆ ਮੈਨੂੰ ਦੁੱਕੀ ਨਹੀਂ ਦਿੱਤੀ।
ਲੈ, ਤੈਨੂੰ 1 ਰੁਪਿਆ ਵੀ ਨਹੀਂ ਦਿੱਤਾ। ਜੇ ਤੂੰ ਸਾਡਾ ਕੰਮ ਕਰਦੇ ਨਾ, ਆੜੀ ਕੱਲ ਬਾਜੀ ਆ ਨਾ, ਜੇ ਅਸੀਂ ਜਿੱਤ ਗਏ ਉਹਦੇ ਚ ਅੱਧੇ ਪੈਸੇ ਤੇਰੇ।
ਕੀ ਕੰਮ ਆ? ਉਹ ਜਾ ਭਰਾਵਾ, ਮੈਂ ਨਹੀਂ ਆਪਣੇ ਉਸਤਾਦ ਨਾਲ ਗਦਾਰੀ ਕਰ ਸਕਦਾ,
ਚੱਲ ਸੋਚ ਲਾ, ਇਹਦੇ ਚ ਫਾਇਦਾ ਤੇਰਾ ਹੀ।
ਪਰ ਕਿਸੇ ਨੂੰ ਪਤਾ ਨਾ ਲੱਗ ਜੇ।
ਠੀਕ ਹੈ। ਤੈਨੂੰ ਜਿਆਦੀ ਕਾਹਲੀ ਆ, ਤੂੰ ਚੱਲ ਜਾ ਪਹਿਲਾਂ। ਲੈ ਚੱਲ ਚੜ ਚੱਲਿਆ।
ਉਹ ਮੈਂ ਨਹੀਂ ਚੜਨਾ ਉਸਤਾਦ, ਉਹ ਮੈਂ ਨਹੀਂ ਚੜਨਾ ਯਾਰ।
ਉਹ ਚੜ, ਹੋਰ ਕਿੰਨੇ ਚੜਨਾ ਵਾ? ਚੜ ਚੜ।
ਇੱਕ ਤੂੰ ਚਿੱਟਾ ਕੁੱਕੜ ਬਣਾਇਆ ਅੱਧੀ ਰਾਤ ਤੇ, ਤੂੰ ਹੋਰ ਕੋਈ ਰੰਗ ਨਹੀਂ ਹੈਗਾ? ਮੈਨੂੰ ਲੱਗਦਾ ਤੂੰ ਵੀ ਚੋਰੀ ਕਰ ਪਹਿਲੀ ਵਾਰੀ ਆਇਆ ਵਾ।
ਉਹ ਚੇਲਿਆਂ ਨੂੰ ਕੋਈ ਬੜਾ ਕੁਛ ਕਰਨਾ। ਚੱਲ।
ਉਸਤਾਦ।
ਹਾਂ, ਆ ਗਿਆ ਵਾ, ਲਿਆ ਲਿਆ ਲਿਆ। ਉਹ ਬੱਲੇ ਚੇਲਿਆ, ਜੀਂਦਾ ਰਹਿ। ਆ ਜਾ ਆ ਜਾ, ਛੇਤੀ ਆ ਛੇਤੀ। ਕਿਤੇ ਕਿਤੇ।
ਆ ਚੱਲਿਆ ਆ, ਛੱਡ ਜਾਨਵਰਾਂ ਨੂੰ, ਜੌਂਸਰੇ ਦੀ ਲਵਾਈ ਏ ਡਾਰੀ। ਉਹ ਪਾਣੀ ਪੂਣੀ ਰਹਿਣ ਦੇ, ਪਹਿਲਾਂ ਜਾਨਵਰ ਛੱਡ, ਪਾਣੀ ਪਾਉਨੇ ਆਪਾਂ। ਉਹ ਦੂਜਾ ਪਾਣੀ ਪਾਉਣਾ ਜਿਹੜਾ ਲਿਆਂਦਾ ਵਾ।
ਹਾਂਜੀ ਹਾਂਜੀ ਉਸਤਾਦ ਜੀ।
ਚੱਲਿਆ, ਜੌਂਸਰਾ ਨਹੀਂ ਦਿਖਣ ਡਿਆ ਗੁਰੂਆ।
ਉਸਤਾਦ, ਬਿੱਲੀ ਬੁੱਲੀ ਖਾ ਗਈ ਫੇ ਜੌਂਸਰਾ।
ਬਿੱਲੀ ਮਾਮਾ ਸਾਰਿਆਂ ਨੂੰ ਪੈਣੀ, ਉਹਨੂੰ ਇਕੱਲੇ ਨੂੰ ਬਿੱਲੀ ਪੈ ਗਈ ਕਿਤੇ?
ਡਾਰੀ ਡੂਰੀ ਭਰਨ ਦੇਣਾ ਵਾ।
ਉਹ ਡਾਰੀ ਮਾਮਾ ਉਹਨੇ ਅੰਦਰੇ ਭਰ ਲੈਣੀ। ਮੈਨੂੰ ਲੱਗ ਗਿਆ ਪਤਾ, ਇਹ ਭੈਣੀ ਆ ਕੀ ਕੀਤੀ ਆ ਇੱਥੇ ਕਿਸੇ ਨੇ। ਇਹ ਸਾਲੇ ਮੇਰੇ ਆ ਜਿੰਨੇ ਲਾਗੇ ਲਾਗੇ ਵਾਲੇ ਨੇ, ਸਾਰੇ ਮੇਰੇ ਕਬੂਤਰਾਂ ਤੋਂ ਸੜਦੇ ਆ। ਤੇ ਕੋਈ ਗੱਲ ਨਹੀਂ ਆ, ਤੇ ਪਤਾ ਤੇ ਮੈਨੂੰ ਲੱਗ ਹੀ ਜਾਣਾ ਵਾ। ਤੇ ਫਿਰ ਵੇਖੀ ਤੂੰ ਇੱਥੇ ਬਣਦਾ ਕੀ ਆ। ਇਹ ਸਾਲਿਆ ਮੇਰਾ ਤਾਂ ਵੇਖੀ ਮੈਂ ਮੋਰ ਕਿਸ ਤਰ੍ਹਾਂ ਬਣਾਉਂਦਾ। ਚੱਲ ਓਏ।
ਆ ਜਿੱਤ ਲਿਆ ਈ ਓ, ਜਿੱਤ ਲਿਆ ਈ ਕੱਪ।
ਚੇਲਿਆ ਬੈਠੇ ਜਿਵੇਂ ਚੱਕੜ 'ਚ ਮੱਝ ਬੈਠੀ ਹੁੰਦੀ। ਤੈਨੂੰ ਕਿਹਾ ਸੀ ਨਾ ਐਤਕੀ ਬਾਜੀ ਆਪਾਂ ਜਿੱਤਣੀ ਆ। ਉਹ ਗਿਰੀਆਂ ਗੁਰੀਆਂ ਦੀ ਨਹੀਂ ਗੱਲ ਹੁੰਦੀ, ਹੱਥਾਂ ਤੇ ਕਰਾਮਾਤ ਚਾਹੀਦੀ ਆ। ਲੈ ਫੜ, ਰੱਖੀ ਬੈਠਕ 'ਚ, ਸਾਹਮਣੇ ਰੱਖੀ ਜਿਹੜਾ ਲੋਕਾਂ ਨੂੰ ਪਤਾ ਲੱਗੇ।
ਆ ਜਿੱਤ ਲਿਆ ਈ ਦਾਣਿਆਂ ਤੇ ਜਿੱਤਿਆ, ਦਾਣਿਆਂ ਤੇ ਹੀ। ਆ ਮੁੰਡਿਆਂ ਨੂੰ ਪੀਏ ਆਪਾਂ।
ਜੇ ਅੱਜ ਮੇਰਾ ਜੌਂ ਸਿਰਾ ਹੁੰਦਾ ਨਾ, ਆ ਟੁਚਲਾਂ ਦੀਆਂ ਦੀ ਮੈਂ ਗੱਲਾਂ ਨਹੀਂ ਸੁਣਨੀਆਂ ਇੰਨੀਆਂ। ਬੜਾ ਦੁੱਖ ਹੋਣ ਡਿਆ ਗੁਰੂਆ। ਮੈਂ ਪਤਾ ਕੀ ਸੋਚਿਆ ਸੀ? ਮੈਂ ਸੋਚਿਆ ਸੀ ਜੇ ਆਪਾਂ ਇਹ ਬਾਜੀ ਜਿੱਤ ਗਏ ਨਾ, ਤਾਂ ਜਿੰਨੇ ਵੀ ਪੈਸੇ ਆਏ ਨਾ, ਸਾਰੇ ਮੈਂ ਤੈਨੂੰ ਦੇ ਦੇਣੇ। ਉਹ ਮੈਂ ਉਦੋਂ ਤੁਹਾਡੇ ਘਰੇ ਨਹੀਂ ਗਿਆ ਤਾਂ ਗੁਰਾ ਪਾਣੀ ਪੂਣੀ ਲੋੜ ਔਖਾ ਸੀ ਮੈਨੂੰ, ਬੜੀ ਔਰਤਾਂ ਹੋਈ ਯਾਰ। ਤੇ ਮੈਂ ਸੋਚਿਆ ਜਦੋਂ ਪੈਸੇ ਜਿੱਤ ਲਏ ਨਾ, ਚੇਲੇ ਨੂੰ ਮੋਟਰ ਲਵਾ ਕੇ ਦੇਣੀ ਗੁਰੂਆ। ਪਰ ਕੁੜੀ ਆ ਕਬੂਤਰ ਹੀ ਚੋਰੀ ਕਰ ਲੈ ਗਏ ਨੇ, ਦੁੱਖ ਤੇ ਬੜਾ ਹੁੰਦਾ।
ਉਸਤਾਦ ਜੀ, ਇੱਕ ਗੱਲ ਕਵਾਂ? ਉਸਤਾਦ ਜੀ, ਉਹ ਕਬੂਤਰ ਮੈਂ ਚੋਰੀ ਕਰਾਇਆ ਸੀ।
ਉਹ ਤੂੰ ਇਦਾਂ ਕਿਉਂ ਕੀਤਾ ਓਏ?
ਉਸਤਾਦ ਜੀ, ਮੈਂ ਲਾਲਚ ਚ ਆ ਗਿਆ ਹਾਂ। ਉਸਤਾਦ ਜੀ, ਮੈਨੂੰ ਬਹੁਤ ਦੁੱਖ ਹੁੰਦਾ ਵਾ, ਤੁਹਾਨੂੰ ਮੇਰਾ ਕਰਕੇ ਉਹਨਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ। ਉਸਤਾਦ ਜੀ, ਉਸਤਾਦ ਜੀ, ਮੈਨੂੰ ਮਾਫ ਕਰ ਦਿਓ ਉਸਤਾਦ ਜੀ।
ਉਹ ਨਹੀਂ ਨਹੀਂ, ਚੁੱਪ ਕਰ ਜਾ, ਕੋਈ ਨਹੀਂ।
ਪਰ ਨਹੀਂ ਉਸਤਾਦ ਜੀ, ਆਪਾਂ ਇਹਨਾਂ ਕੋਲ ਕਬੂਤਰ ਲੈ ਕੇ ਛੱਡਣਾ ਵਾ।
ਪਾਈਏ ਫਿਰ ਕਾਰਵਾਈ ਇਹਨਾਂ ਤੇ।
ਪਾਓ, ਉਠੋ।
ਚੇਲਿਆ, ਤੈਨੂੰ ਕਿਹਾ ਸੀ ਨਾ ਕਿ ਆਪਾਂ ਬਾਜੀ ਜਿੱਤਾਂਗੇ, ਜਿੱਤ ਲਿਆਂਦਾ ਨਾ ਕੱਪ ਆਪਣੇ ਦਮ ਤੇ।
ਦਮ ਤੇ ਨਹੀਂ ਜਿੱਤਿਆ, ਧੋਖੇ ਕਰਕੇ ਜਿੱਤਿਆ ਆ। ਸਾਡਾ ਕਬੂਤਰ ਚੋਰੀ ਕਰਕੇ ਜਿੱਤਿਆ ਵਾ।
ਕਿਹੜਾ ਧੋਖਾ ਓਏ? ਕਿਹੜਾ ਕਬੂਤਰ? ਸਾਨੂੰ ਨਹੀਂ ਪਤਾ ਕਿ ਕਬੂਤਰ ਕਬਾਤਰ ਦਾ।
ਮੈਨੂੰ ਦਾਤਾ ਸਾਰਾ ਕੁਝ ਇਹਨੇ। ਹਾਂ, ਜੇ ਤੁਹਾਡੇ 'ਚ ਦਮ ਹੁੰਦਾ ਨਾ, ਇੱਧਰ ਸਿੱਧਾ ਵੱਜਦੇ ਸਿੱਧਾ, ਫਿਰ ਪਤਾ ਲੱਗਣਾ ਸੀ।
ਉਹ ਇਹਨੂੰ ਤਾਂ ਚਲਾਕੀ ਕਹਿੰਦੇ, ਇਹਨੂੰ ਤਾਂ ਤਜਰਬਾ ਕਹਿੰਦੇ ਆ।
ਓਏ ਚਲਾਕੀ ਚਲੂਕੀ ਨਹੀਂ, ਨਾ ਹੀ ਤਜਰਬਾ ਆ, ਇਹ ਦਲ ਪੁਣਾ ਵਾ ਤੇ ਦੱਲਿਆਂ ਵਾਲਾ ਕੰਮ ਕੀਤਾ ਤੁਸੀਂ। ਭੈਣੀ ਆਵਿਓ।
ਓਏ ਗਾਲ ਕਿਹਨੂੰ ਕੱਢੀ ਓਏ?
ਉਹ ਗਾਲ ਕੱਢੀ ਓਏ। ਓਏ।
ਤੇਰੀ ਓਏ।